ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਚਿੱਟੀ ਬਰਫ਼ ਦੀ ਚਾਦਰ ਨਾਲ ਢਕੀਆਂ ਹੋਈਆਂ ਘਾਟੀਆਂ ਤੇ ਚੜ੍ਹ ਕੇ ਸੁਮੇਰ ਪਰਬਤ ਉੱਤੇ ਜਾ ਪਹੁੰਚੇ ਸਨ। ਸੁਮੇਰ ਪਰਬਤ ਤੇ ਪੂਰੀ ਸਿੱਧ ਮੰਡਲੀ ਰਹਿੰਦੀ ਸੀ, ਜਿਸ ਵਿੱਚ ਨੌ ਨਾਥ, ਚੁਰਾਸੀ ਸਿੱਧ ਅਤੇ ਛੇ ਜਤੀ ਸਨ। ਉਹਨਾਂ ਦਾ ਵਾਸਾ ਪਹਾੜਾਂ ਵਿੱਚ ਬਣੀਆਂ ਕੁਦਰਤੀ ਕੰਦਰਾਂ ਅਤੇ ਗੁਫਾਵਾਂ ਵਿੱਚ ਸੀ। ਉੱਥੇ ਗੋਰਖਨਾਥ ਗੁਰੂ ਜੀ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਿਆ ਸੀ। ਉਸਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਤੁਸੀਂ ਕਿਹੜੀ ਸ਼ਕਤੀ ਨਾਲ ਇਸ ਸਥਾਨ ਤੇ ਆਏ ਹੋ? ਗੁਰੂ ਜੀ ਨੇ ਕਿਹਾ ਕਿ ਕਰਤਾਰ ਦੇ ਨਾਮ ਦੇ ਸਿਮਰਨ ਦੀ ਸ਼ਕਤੀ ਨਾਲ ਅਸੀਂ ਇੱਥੇ ਪੁੱਜੇ ਹਾਂ। ਗੋਰਖ ਨੇ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ, ਕਿਸ ਕੰਮ ਆਏ ਹੋ, ਤੁਹਾਡੀ ਜਾਤ ਕੀ ਹੈ, ਕਿੱਥੇ ਜਾ ਰਹੇ ਹੋ, ਤੁਹਾਡਾ ਦੇਸ਼ ਕਿਹੜਾ ਹੈ, ਕੀ ਤੁਹਾਨੂੰ ਡਰ ਨਹੀਂ ਲੱਗਦਾ ਹੈ? ਗੁਰੂ ਜੀ ਨੇ ਕਿਹਾ ਕਿ ਸਾਡਾ ਅਚਰਜ ਰੂਪ ਅਤੇ ਅਚਰਜ ਨਾਮ ਹੈ। ਕਰਤਾਰ ਦਾ ਉਪਦੇਸ਼ ਦੇਣ ਲਈ ਅਸੀਂ ਇੱਥੇ ਆਏ ਹਾਂ। ਅਸੀਂ ਚਾਰ ਵਰਨ ਵੰਡ ਅਤੇ ਜਾਤ ਪਾਤ ਨੂੰ ਨਹੀਂ ਮੰਨਦੇ, ਇਸ ਲਈ ਸਾਡੀ ਕੋਈ ਜਾਤ ਨਹੀਂ ਹੈ। ਜਿੱਥੇ ਕਰਤਾਰ ਲੈ ਜਾਵੇਗਾ, ਅਸੀਂ ਉੱਥੇ ਹੀ ਚਲੇ ਜਾ ਚਲੇ ਜਾਵਾਂਗੇ। ਜਿੱਥੇ ਚੰਦ ਸੂਰਜ ਨਹੀਂ ਚੜ੍ਹਦਾ, ਉਹ ਸਾਡਾ ਦੇਸ਼ ਹੈ। ਸਾਡੇ ਮਨ ਵਿੱਚ ਡਰ ਨਹੀਂ ਹੈ। ਅਸੀਂ ਸਦਾ ਕਰਤਾਰ ਦੀ ਰਜ਼ਾ ਵਿੱਚ ਰਹਿੰਦੇ ਹਾਂ। ਅਸੀਂ ਧਰਤੀ ਜਿਹਾ ਧੀਰਜ ਅਤੇ ਅਸਮਾਨ ਜਿਹੀ ਵਿਸ਼ਾਲਤਾ ਹਿਰਦੇ ਵਿੱਚ ਧਾਰ ਕੇ, ਸਰੀਰ ਨੂੰ ਮੜ੍ਹੀਆਂ ਸਮਾਨ ਮੰਨ ਕੇ, ਕਾਮ, ਕ੍ਰੋਧ, ਲੋਭ ਅਤੇ ਹੰਕਾਰ ਨੂੰ ਤਿਆਗ ਦਿੱਤਾ ਹੈ। ਜਦ ਗੋਰਖਨਾਥ ਗੁਰੂ ਜੀ ਦੇ ਵਿਚਾਰਾਂ ਵਿਚਾਰਾਂ ਅੱਗੇ ਅਬੋਲ ਹੋ ਗਿਆ, ਤਾਂ ਉਸਨੇ ਉਸ ਪੱਥਰ ਨੂੰ ਹਵਾ ਵਿੱਚ ਉਡਾਉਣ ਦਾ ਪੂਰਾ ਯਤਨ ਕੀਤਾ, ਪਰ ਉਹ ਉਸ ਪੱਥਰ ਨੂੰ ਹਿਲਾ ਵੀ ਨਹੀਂ ਸਕਿਆ ਜਿਸ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਸਨ।
ਇਸ ਲਈ ਉਹ ਉੱਥੋਂ ਚਲਾ ਗਿਆ। ਜਦ ਗੋਰਖ ਚਲਾ ਗਿਆ ਤਾਂ ਮਛੰਦਰ ਨਾਥ ਨੇ ਗੁਰੂ ਜੀ ਨਾਲ ਚਰਚਾ ਲਈ ਆ ਗਿਆ ਸੀ। ਮਛੰਦਰ ਨਾਥ ਨੇ ਪੁੱਛਿਆ ਕਿ ਤੁਸੀਂ ਇਸ਼ਨਾਨ ਕਿਵੇਂ ਕਰਦੇ ਹੋ, ਮੈਲ ਕਿਵੇਂ ਧੋਂਦੇ ਹੋ, ਕਿਸ ਨਾਲ ਟੁੱਟ ਕੇ ਕਿਸ ਨਾਲ ਜੁੜੇ ਹੋ, ਆਪਣਾ ਨਾਮ ਕਿਵੇਂ ਮਿਟਾ ਲਿਆ ਹੈ, ਤ੍ਰਿਸ਼ਨਾ ਕਿਵੇਂ ਬੁਝੀ ਹੈ, ਸਰੀਰ ਤੇ ਧੂੜੀ ਕਿਹੜੀ ਮਲਦੇ ਹੋ? ਗੁਰੂ ਜੀ ਨੇ ਉੱਤਰ ਦਿੱਤਾ, ਨਿਤਨੇਮ ਕਰਤਾਰ ਦਾ ਸਿਮਰਨ ਕਰਕੇ ਹੰਕਾਰ ਨੂੰ ਮਿਟਾ ਕੇ ਹਿਰਦੇ ਵਿੱਚ ਹਲੀਮੀ ਧਾਰਨ ਕਰ ਲਈ ਹੈ। ਇਸੇ ਤਰ੍ਹਾਂ ਆਪਾ ਭਾਵ ਮਿਟਾ ਲਿਆ ਹੈ। ਪਰਮੇਸ਼ਰ ਦੀ ਕੀਰਤੀ ਕਰਕੇ ਆਪਣੇ ਹਿਰਦੇ ਦਾ ਇਸ਼ਨਾਨ ਕਰਵਾ ਲੈਂਦੇ ਹਾਂ। ਪਰਮੇਸ਼ਰ ਦੇ ਇਲਾਹੀ ਕੀਰਤਨ ਦਾ ਗਾਇਨ ਕਰਨ ਨਾਲ ਮਨ ਦੀ ਮੈਲ ਧੋ ਲਈਦੀ ਹੈ। ਕ੍ਰੋਧ ਦਾ ਤਿਆਗ ਕੀਤਾ ਹੈ ਅਤੇ ਕਰ- ਕਰਤਾਰ ਦੀ ਰਜ਼ਾ ਵਿੱਚ ਰਹਿ ਕੇ ਉਸ ਨਾਲ ਜੁੜ ਜੁੜ ਗਏ ਹਾਂ। ਕਰਤਾਰ ਦਾ ਨਾਮ ਹਿਰਦੇ ਵਿੱਚ ਧਾਰ ਕੇ ਤ੍ਰਿਸ਼ਨਾ ਬੁਝ ਗਈ ਹੈ। ਵਾਹਿਗੁਰੂ ਦਾ ਅਨਾਹਦ ਨਾਦ ਸੁਣਨ ਦੀ ਧੂੜੀ ਅਸੀਂ ਆਪਣੇ ਸਰੀਰ ਤੇ ਮਲੀ ਹੋਈ ਹੈ। ਮਛੰਦਰ ਨਾਥ ਵੀ ਗੁਰੂ ਜੀ ਦੇ ਗਿਆਨ ਅੱਗੇ ਬਹੁਤਾ ਚਿਰ ਟਿਕ ਨਹੀਂ ਸਕਿਆ, ਤਾਂ ਉਹ ਵੀ ਪਿੱਛੇ ਹਟ ਗਿਆ ਅਤੇ ਗੋਰਖਨਾਥ ਦਾ ਚੇਲਾ ਲੋਹਾ ਰੀਪਾ ਅੱਗੇ ਆ ਗਿਆ। ਉਸਨੇ ਗੁਰੂ ਜੀ ਨੂੰ ਪੁੱਛਿਆ ਕਿ ਅਸੀਂ ਯੋਗ ਕਿਰਿਆ ਰਾਹੀਂ ਸਰੀਰ ਸਾਧ ਲੈਂਦੇ ਹਾਂ, ਜਿਸ ਕਾਰਨ ਸਾਨੂੰ ਸਹਿਜ ਅਤੇ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਜੀ ਨੇ ਕਿਹਾ ਕਿ ਅਸੀਂ ਹਿਰਦੇ ਵਿੱਚ ਦਇਆ ਧਾਰਨ ਕਰਨ ਨਾਲ ਸਾਨੂੰ ਸਹਿਜ ਅਤੇ ਸਿਦਕ ਨਾਲ ਗਿਆਨ ਦੀ ਬਖਸ਼ਿਸ਼ ਕਰਤਾਰ ਕਰ ਦਿੰਦਾ ਹੈ। ਲੋਹਾ ਰੀਪਾ ਨੇ ਕਿਹਾ ਕਿ ਜਦ ਸਾਡੇ ਕੋਲ ਤੁਸੀਂ ਆ ਹੀ ਗਏ ਹੋ ਤਾਂ ਸਾਡੇ ਕੋਲੋਂ ਯੋਗ ਮਤ ਗ੍ਰਹਿਣ ਕਰ ਲਵੋ। ਜੇ ਰਾਜ ਭਾਗ ਚਾਹੁੰਦੇ ਹੋ ਤਾਂ ਰਾਜ ਭਾਗ ਲੈ ਲਵੋ, ਪਰ ਗੋਰਖ ਨੂੰ ਗੁਰੂ ਧਾਰਨ ਕਰ ਲਵੋ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਗੁਰੂ ਜੀ ਨੇ ਕਿਹਾ ਕਿ ਤੁਸੀਂ ਦੁਨੀਆ ਤੋਂ ਡਰਦੇ ਹੋਏ ਇੱਥੇ ਪਹਾੜਾਂ ਦੀਆਂ ਕੰਦਰਾਂ ਵਿੱਚ ਛੁਪ ਕੇ ਬੈਠੇ ਹੋ, ਕਹੋ ਤਾਂ ਅਸੀਂ ਤੁਹਾਨੂੰ ਕਰਤਾਰ ਤੋਂ ਬਖਸ਼ਾ ਦਿੰਦੇ ਹਾਂ।
ਤਾਂ ਕਿ ਤੁਹਾਡੇ ਹਿਰਦੇ ਵਿੱਚੋਂ ਹੰਕਾਰ ਖਤਮ ਹੋ ਕੇ ਕਰਤਾਰ ਦਾ ਨਾਮ ਟਿਕ ਜਾਵੇ ਅਤੇ ਤੁਹਾਡੇ ਸਾਰੇ ਦੁੱਖ ਕੱਟੇ ਜਾਣ। ਲੋਹਾ ਰੀਪਾ ਵੀ ਆਪਣੀ ਜ਼ੋਰ ਅਜਮਾਈ ਕਰਕੇ ਗੁਰੂ ਜੀ ਦੇ ਅੱਗੇ ਕਾਮਯਾਬ ਨਹੀਂ ਹੋ ਸਕਿਆ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤ ਵਿੱਚ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।